ਸਵਾਗਤ ਹੈ ਤੁਹਾਡਾ Fashionista Malerkotla ਤੇ। ਕਸਟਮਰਸ ਦੀਆਂ ਬਹੁਤ ਜ਼ਿਆਦਾ ਕਾਲਾਂ ਆ ਰਹੀਆਂ ਸੀ ਕਿ ਜੀ ਕਾਟਨ ਨੂੰ ਛੱਡ ਕੇ ਪਾਰਟੀ ਵੇਅਰ ਸੂਟ ਰੈਡੀ ਕਰਵਾਓ। ਲਓ ਜੀ, ਸੇਮ ਵੀਡੀਓ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਵਾਲਾ ਡਿਜ਼ਾਈਨ ਅਸੀਂ ਰੈਡੀ ਕਰਵਾ ਲਿਆ Tebbi crush ਦੇ ਉੱਤੇ। ਬਹੁਤ ਸੋਹਣਾ ਡਿਜ਼ਾਈਨ ਰਹਿਣ ਵਾਲਾ, ਘੇਰਾ ਬਣਿਆ ਹੋਏਗਾ ਜੀ, ਪ੍ਰੋਪਰ boutique ਸਟਾਈਲ ਘੇਰਾ ਬਣਿਆ ਹੋਏਗਾ। ਘੇਰੇ ਦੇ ਨਾਲ ਇਸ ਦੇ ਬਣਿਆ ਹੋਏਗਾ ਜੀ ਬਹੁਤ ਸੋਹਣਾ ਗਲਾ। ਸੇਮ ਜਿਸ ਤਰ੍ਹਾਂ ਵੀਡੀਓ ਦੇ ਵਿੱਚ ਬਣਿਆ ਹੈ, ਸੇਮ ਇਹੀ ਗਲਾ ਬਣਿਆ ਹੋਏਗਾ। ਬਾਜੂ ਤੇ ਬਾਟਮ ਦੋਨਾਂ ਦੇ ਉੱਤੇ ਵਰਕ ਰਹਿਣ ਵਾਲਾ ਜੀ। ਆ ਬਾਜੂ ਤੇ ਵਰਕ ਹੋਏਗਾ ਜੀ ਤੇ ਨਾਲ ਹੀ ਇਹਦੇ ਬਾਟਮ ਤੇ ਵੀ ਵਰਕ ਹੋਏਗਾ ਤੇ ਇਸ ਦੇ ਨਾਲ ਦੁਪੱਟੇ ਦੇ ਉੱਤੇ ਵਰਕ ਵੀ ਹੋਏਗਾ ਜੀ, ਲੈਸ ਵੀ ਲੱਗੇ ਹੋਏਗਾ। ਦੇਖੋ, ਬਹੁਤ ਸੋਹਣੀ ਲੈਸ ਲੱਗੀ ਹੋਗੀ, ਨਾਲੇ ਬਹੁਤ ਸੋਹਣਾ ਵਰਕ ਹੋਇਆ ਹੋਏਗਾ। ਇਸ ਦੇ ਵਿੱਚ ਕਲਰਸ ਮਿਲ ਜਾਣਗੇ। ਸਪੈਸ਼ਲ ਜਿਹੜਾ ਹਲਦੀ ਲਈ ਚੱਲ ਰਿਹਾ ਅੱਜ ਕੱਲ, ਇਹ ਵਾਲਾ ਕਲਰ। ਇਸ ਦੇ ਵਿੱਚ ਡਸਟੀ ਕਲਰ ਚਾਰਟ ਅਸੀਂ ਨਿਊ ਜਿਹੜਾ ਅੱਜ ਕੱਲ ਸ਼ੇਡ ਕਾਰਡ ਚੱਲ ਰਿਹਾ, ਉਹ ਸਾਰੇ ਕਲਰ ਰੈਡੀ ਕਰਵਾਏ ਨੇ। ਇਸ ਦੇ ਵਿੱਚ ਤੁਹਾਨੂੰ ਡਿਜ਼ਾਈਨ ਵਾਧੂ ਮਿਲ ਜਾਣਗੇ ਤੇ ਕਲਰ ਸ਼ੇਡ ਮਿਲ ਜਾਣਗੇ। ਖਰੀਦਣ ਦੇ ਲਈ ਜਲਦੀ ਤੋਂ ਜਲਦੀ ਫੋਨ ਚੱਕੋ ਤੇ 8566956000 ਦੇ ਉੱਤੇ ਸਾਨੂੰ ਕਾਲ ਕਰੋ ਜਾਂ ਫਿਰ Fashionista Malerkotla ਦੇ ਸਟੋਰ ਦੇ ਉੱਤੇ ਮਲੇਰਕੋਟਲੇ ਵਿਜ਼ਿਟ ਕਰੋ। Thank you.